ਉਹ ਕਹਿੰਦੇ ਨੇ canada ਦੇ immigration minister Marc Miller ਜੀ ਨੇ ਨਵਾਂ ਸਿਆਪਾ ਫੇਰ ਪਾਤਾ। ਇਹ ਰਾਤੋਂ ਰਾਤ ਪਤਾ ਨਹੀਂ ਕੀ ਸੋਚਦੇ, ਸੌਂਦੇ ਵੀ ਆ ਕਿ ਨਹੀਂ ਸੌਂਦੇ, ਕੋਈ ਨਾ ਕੋਈ ਸਿਆਪਾ ਪਾਈ ਫਿਰਦੇ ਆ। ਹੁਣ ਕੀ ਚੱਕਰ ਪੈ ਗਿਆ ਯਾਰ?
ਹੁਣ ਸਭ ਤੋਂ ਪਹਿਲਾਂ ਜਿਹੜੇ ਪੀਜੀਡਬਲਯੂਪੀ ਵਿਚਾਰੇ ਅਪਲਾਈ ਕਰਦੇ ਸੀ ਆਫਟਰ ਸਟੱਡੀ, ਉਹਨਾਂ ਨੇ ਕਹਿ ਦਿੱਤਾ ਪੀਜੀਡਬਲਯੂਪੀ 'ਚ ਵੀ ਇੱਕ ਮੈਂਡੇਟਰੀ ਰਿਕੁਆਇਰਮੈਂਟ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਜਾਂ ਤਾਂ ਆਈਲੈਟਸ ਜਾਂ ਫ੍ਰੈਂਚ, ਉਹਦੀ ਮਿਨੀਮਮ ਸੀਐਲਬੀ ਆਪਾਂ ਨੂੰ ਚਾਹੀਦੀ ਆ, ਠੀਕ ਹੈ, ਅਗਰ ਤੁਹਾਨੂੰ ਪੀਜੀਡਬਲਯੂਪੀ ਤੁਸੀਂ ਲੈਣਾ ਵਾ canada ਵਿੱਚ। ਐਂਡ ਸੈਕਿੰਡ ਚੀਜ਼ ਉਹਨਾਂ ਨੇ ਕਿਹਾ ਕਿ ਸਟੂਡੈਂਟ ਜਿੰਨੇ ਆ ਰਹੇ ਸੀ, ਆਪਾਂ ਸਾਰਿਆਂ ਨੂੰ ਪਤਾ ਇਸ ਸਾਲ ਉਹਨਾਂ ਨੇ ਕਟੌਤੀ ਕੀਤੀ ਸਟੱਡੀ ਪਰਮਿਟਸ 'ਚ, ਤੇ ਹੁਣ ਉਹ ਕਹਿ ਰਹੇ ਨੇ ਕਿ ਦੋ ਹਜ਼ਾਰ ਪੱਚੀ ਦੋ ਹਜ਼ਾਰ ਛੱਬੀ 'ਚ ਦਸ ਪਰਸੈਂਟ ਹੋਰ ਕਟੌਤੀ ਹੋਊਗੀ ਇਹਨਾਂ ਦੀ। ਐਂਡ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡਾ ਝਟਕਾ ਸਟੂਡੈਂਟਸ ਨੂੰ ਇਹ ਲੱਗਿਆ ਵਾ, ਉਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਵੀ ਸਟੂਡੈਂਟ ਫਸਟ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਆਣਗੇ, ਠੀਕ ਹੈ, ਉਹਨਾਂ ਦੇ ਪਰਮਿਟ ਸਟੱਡੀ ਪਰਮਿਟਸ ਅਪਰੂਵ ਹੋਣਗੇ, ਉਹਨਾਂ ਸਾਰਿਆਂ ਨੂੰ ਪੀਜੀਡਬਲਯੂਪੀ ਫੇਰ ਹੀ ਮਿਲੂਗਾ ਅਗਰ ਉਹ ਉਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਲੇਬਰ ਮਾਰਕੀਟ ਵਿੱਚ ਡਿਮਾਂਡ ਵਿੱਚ ਆ। ਅਦਰਵਾਈਜ਼ ਤੁਸੀਂ ਡਿਪਲੋਮਾ ਕੋਈ ਵੀ ਲੈ ਕੇ ਆ ਜਾਓ ਜਿਹਦੀ ਇੱਥੇ ਕੋਈ ਡਿਮਾਂਡ ਨਹੀਂ ਹੈਗੀ, ਤਾਂ ਤੁਹਾਨੂੰ ਕੋਈ ਗਾਰੰਟੀ ਨਹੀਂ, ਉਹ ਕਹਿੰਦੇ ਪੀਜੀਡਬਲਯੂਪੀ ਮਿਲੂਗਾ। ਤਾਂ ਸਿੱਧਾ ਸਿੱਧਾ ਉਹਨਾਂ ਨੇ ਹੱਥ ਜੋੜ ਦਿੱਤੇ ਆ, ਠੀਕ ਹੈ ਨਾ?
ਕਹਿਣ ਦਾ ਮਤਲਬ ਉਹੀ ਆ ਕਿ ਉਹ ਚਾਹੁੰਦੇ ਨਹੀਂ ਆ, ਉਹ ਰਾਤੋਂ ਰਾਤ ਸਖਤਾਈ ਕਰੀ ਜਾਂਦੇ ਪਏ ਆ ਕਿ ਇੱਥੇ ਉਹੀ ਬੰਦਾ ਆਵੇ ਜਿਹੜਾ ਐਕਚੁਅਲ ਚ ਡਿਜ਼ਰਵ ਕਰਦਾ, ਪੜ੍ਹਿਆ ਲਿਖਿਆ, ਜਿਹੜਾ ਐਕਚੁਅਲ ਜਿਹਨਾਂ ਨੇ ਕਿ ਸਟੱਡੀ ਕਰਨੀ ਆ।
ਐਗਜ਼ੈਕਟਲੀ। ਉਹਨਾਂ ਨੂੰ ਲੇਬਰ ਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਜਾਂ ਤਾਂ ਫ੍ਰੈਂਚ ਪ੍ਰੋਫੀਸ਼ੀਐਂਸੀ ਵਾਲਾ ਬੰਦਾ ਆਵੇ ਜਿਹਨੂੰ ਫ੍ਰੈਂਚ ਆਂਦੀ ਆ ਬੋਲਣੀ, ਜਾਂ ਫਿਰ ਕਹਿੰਦੇ ਕਿਸੇ ਕੋਲ ਕੋਈ ਸਕਿੱਲ ਹੋਵੇ, ਕੋਈ ਟ੍ਰੇਡ ਆਕੂਪੇਸ਼ਨ ਵਧੀਆ ਹੋਵੇ ਤਾਂ ਹੀ ਇੱਥੇ ਆਵੇ। ਉਹਨਾਂ ਨੇ ਪਹਿਲਾਂ ਤਾਂ ਆਪਣਾ ਸਾਰਿਆਂ ਨੂੰ ਪਤਾ, ਠੀਕ ਹੈ, ਵਿਜ਼ਟਰ ਵੀਜ਼ੇ ਲਈ ਉਹਨਾਂ ਨੇ ਐਲਐਮਆਈਏ ਬੰਦ ਕਰ ਦਿੱਤੀ ਵਿਦ ਇਨ ਵਿਦ ਇਨ ਕੰਟਰੀ। ਉਸ ਤੋਂ ਬਾਅਦ ਹੁਣ ਇਹਨਾਂ ਨੇ ਸਟੱਡੀ ਪਰਮਿਟਸ ਵਿੱਚ ਵੀ ਕਟੌਤੀ ਕਰ ਦਿੱਤੀ। ਉਸ ਤੋਂ ਬਾਅਦ ਪੀਜੀਡਬਲਯੂਪੀ ਵੀ ਇਹਨਾਂ ਨੇ ਕਹਿ ਦਿੱਤਾ ਕਿ ਤਾਂ ਮਿਲਣਗੇ, ਉਹ ਚ ਮਿਨੀਮਮ ਕ੍ਰਾਈਟੇਰੀਆ ਹੋਣਾ ਚਾਹੀਦਾ ਪੂਰਾ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਸਿਰਫ ਜਿਨ੍ਹਾਂ ਦੀ ਡਿਮਾਂਡ ਹੋਗੀ ਸਟੱਡੀ ਦੀ ਇੱਥੇ, ਉਹਨਾਂ ਨੂੰ ਪੀਜੀਡਬਲਯੂਪੀ ਮਿਲੂਗਾ।
ਉਹ ਮਤਲਬ ਕਹਿਣ ਦਾ ਭਰਾ ਹੁਣ ਰੱਬ ਤੇ ਭਰੋਸਾ ਆ।
canada ਵਿੱਚ ਔਖਾ ਹੋ ਗਿਆ।
ਚਲੋ ਠੀਕ ਹੈ ਯਾਰ, ਵੀਡੀਓ ਵਧੀਆ ਲੱਗਦੀ ਆ, ਲਾਈਕ ਸ਼ੇਅਰ ਕਮੈਂਟ ਕਰ ਕੇ ਫਿਰ ਕਰ ਦਿਓ।